Kangna Ranaut ਦੇ ਜਿਹੜੇ ਭੈਣ ਨੇ, ਉਹਨਾਂ ਨੇ ਵੀ ਟਵੀਟ ਕੀਤਾ, ਉਹਨਾਂ ਨੇ ਵੀ ਕਿਹਾ ਕਿ ਹੁਣ ਤਾਂ ਇਹਨਾਂ ਨੂੰ ਮੋਟੀ ਫੰਡਿੰਗ ਹੋਏਗੀ, ਕਹਿੰਦੇ ਹੁਣ ਮੋਟਾ ਪੈਸਾ ਆਏਗਾ, ਕਹਿੰਦੇ ਇਹਨਾਂ ਕੋਲ ਹੁਣ ਮੁੱਦਾ ਉੱਠ ਪਿਆ ਇਹਨਾਂ ਕੋਲ।
ਤੁਹਾਨੂੰ ਮੋਟੀ ਫੰਡਿੰਗ ਆਈ ਹੈ, ਤੂੰ ਫਿਲਮਾਂ ਛੱਡ ਕੇ ਹਰ ਇੱਕ ਦੇ ਖਿਲਾਫ ਬਿਆਨ ਦਿੰਦੀ ਹੈ। ਤੂੰ ਉਸ ਪਾਰਟੀ ਨੂੰ ਸਪੋਰਟ ਕਰ ਰਹੀ ਹੈ ਜਿਹੜੀ ਕਾਰਪੋਰੇਟ ਲੌਬੀ ਨੂੰ ਸਪੋਰਟ ਕਰਦੀ ਹੈ, ਜਿਹਦੇ ਤੇ ਹਜ਼ਾਰਾਂ ਆਰੋਪ ਨੇ। ਤੀਹ ਲੱਖ ਮੁੰਡਾ ਤੁਸੀਂ ਅੱਤਵਾਦ ਦੇ ਨਾਂ ਤੋਂ ਜੰਮੂ ਕਸ਼ਮੀਰ 'ਚ ਮਾਰਤਾ, ਹਜ਼ਾਰਾਂ ਵਿਧਵਾ ਕਰਤੀਆਂ, ਰੇਪ ਕਰਤੇ, ਵੀਡੀਓ ਆ ਗਏ। ਤੁਹਾਡੇ ਮੰਦਰਾਂ ਦੇ ਵਿੱਚ ਪੁਜਾਰੀ ਫੜੇ ਗਏ ਨੇ, ਤੁਹਾਡੇ ਮੱਠਾਂ ਦੇ ਵਿੱਚ ਫੜੇ ਗਏ ਨੇ। ਤੁਸੀਂ ਉਹ ਗੱਲ ਕਰਦੇ ਹੋ ਵੀ ਹਾਂ ਛੂਹਣਾ ਤੇ ਇਹ ਗੱਲ, ਸਾਡੀ ਕੁੜੀਆਂ ਦੇ ਕੱਪੜੇ ਫਾੜਤੇ ਗਏ। ਕਿ ਜਿਹੜਾ ਕਾਨੂੰਨ ਹੈ ਉਹ ਆਮ ਲੋਕਾਂ ਦੇ ਲਈ ਹੋਰ ਤਰੀਕੇ ਦੇ ਨਾਲ ਕਰਨ ਦਾ ਦੋਹਰਾ ਕਾਨੂੰਨ ਹੈ, ਤੇ ਇੱਕ ਸੈਲੀਬ੍ਰਿਟੀ ਲਈ ਜਾਂ ਇੱਕ ਐਮਪੀ ਲਈ ਉਹ ਕਾਨੂੰਨ ਦੇ ਦਾਇਰੇ ਹੋਰ ਨੇ। ਅੱਤਵਾਦੀ ਕਹਿਣਾ, ਖਾਲਿਸਤਾਨੀ ਕਹਿਣਾ, ਉਗਰਵਾਦੀ ਕਹਿਣਾ ਜਾਂ ਫਿਰ ਅਰਬਨ ਨਕਸਲੀ ਨਕਸਲਵਾਦੀ ਕਹਿਣਾ, ਵੀ ਜਿਹੜਾ ਵੀ ਇਸ ਦੇਸ਼ ਦੇ ਵਿੱਚ ਆਪਦੇ ਹੱਕਾਂ ਦੀ ਆਵਾਜ਼ ਬੁਲੰਦ ਕਰੂਗਾ, ਜਿਹੜਾ ਲੋਕਾਂ ਦੇ ਹੱਕਾਂ ਦੀ ਗੱਲ ਕਰੂਗਾ, ਜਿਹੜਾ ਵੱਧ ਅਧਿਕਾਰ ਦੀ ਗੱਲ ਕਰੂਗਾ, ਜਿਹੜਾ ਸਰਕਾਰ ਨੂੰ ਆਇਨਾ ਦਿਖਾਊਗਾ, ਜਿਹੜਾ ਸਵਾਲ ਪੁੱਛੂਗਾ, ਉਹਨੂੰ ਅੱਤਵਾਦੀ, ਉਹਨੂੰ ਖਾਲਿਸਤਾਨੀ ਕਿਹਾ ਜਾਂਦਾ ਰਹੂਗਾ, ਰਿਹਾ ਹੈ ਅੱਜ ਤੱਕ।
ਪੰਜਾਬ ਦਾ ਛੋਟਾ ਭਰਾ Haryana Kulwinder Kaur ਦੀ ਹਮਾਇਤ ਦੇ ਵਿੱਚ ਪਹੁੰਚਿਆ ਹੈ ਕਿ ਜੋ ਕੁਝ ਏਅਰਪੋਰਟ ਦੇ ਉੱਤੇ ਹੋਇਆ ਉਸ ਦੀ ਅਸੀਂ ਹਮਾਇਤ ਕਰਦੇ ਹਾਂ, ਜੋ ਚੀਜ਼ਾਂ ਐਫ ਆਈ ਆਰ ਦਰਜ ਹੋਈ ਆ ਉਸ ਦੀ ਨਿਖੇਧੀ ਕਰਦੇ ਹਾਂ। ਅੱਜ ਵੱਡੇ ਪੱਧਰ ਦੇ ਉੱਤੇ ਗੁਰਦੁਆਰਾ ਅੰਬ ਸਾਹਿਬ ਦੇ ਕੋਲ ਜੋ ਕਿ ਪ੍ਰਦਰਸ਼ਨ ਹੋਣ ਜਾ ਰਿਹਾ ਹੈ, ਇਹ ਸੈਂਟਰ ਸਰਕਾਰ ਦੇ ਖਿਲਾਫ। ਹੁਣ ਸੈਂਟਰ ਦੇ ਵਿੱਚ ਕੌਣ ਹੈ? ਹੁਣ ਮੋਦੀ ਸਾਹਿਬ ਅੱਜ ਸਹੁੰ ਚੁੱਕ ਲੈਣਗੇ ਤਾਂ ਇਹ ਉਹਨਾਂ ਦੇ ਖਿਲਾਫ ਧਰਨਾ ਹੋਣਾ ਹੈ, ਕਿਉਂਕਿ ਪੰਜਾਬ ਦੀ ਸਰਕਾਰ ਨੂੰ ਵੀ ਸਵਾਲ ਕੀਤੇ ਜਾਣਗੇ ਕਿ ਜ਼ੀਰੋ ਐਫ ਆਈ ਆਰ ਦਰਜ ਹੋ ਸਕਦੀ ਹੈ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਿਉਂ ਹੋਈ ਹੈ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਤੇਜਵੀਰ ਭਾਜੀ ਨੇ। ਤਾਂ ਸਮੁੱਚੀ ਟੀਮ ਦੂਰ ਦਰਾਡੇ ਤੋਂ ਪਹੁੰਚੀ ਹੈ, ਹਰਿਆਣੇ ਤੋਂ, ਵੱਖਰੀਆਂ ਵੱਖਰੀਆਂ ਥਾਵਾਂ ਤੋਂ ਪਹੁੰਚੇ ਹੋਏ ਨੇ, ਸਾਡੇ ਤਾਊ ਪਹੁੰਚੇ ਹੋਏ ਨੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਜੀ।
ਜਿਵੇਂ ਐਫ ਆਈ ਆਰ ਦਰਜ ਹੋ ਗਈ Kulwinder Kaur ਦੇ ਉੱਤੇ, ਦੋਸ਼ ਮੜ ਦਿੱਤੇ ਗਏ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਸਾਰੀਆਂ ਕਿ ਹਿੱਟ ਕੀਤਾ ਤੇ ਇਸ ਤਰੀਕੇ ਦੇ ਨਾਲ ਕਰਨੀ ਚਾਹੀਦੀ ਹੈ ਕਾਰਵਾਈ, ਤੇ ਉਗਰਵਾਦ ਪੰਜਾਬ 'ਚ ਅੱਤਵਾਦ, ਇਹ ਸਾਰੀਆਂ ਚੀਜ਼ਾਂ ਫੈਲਦੀਆਂ ਨੇ। ਤੁਸੀਂ ਕਿਵੇਂ ਦੇਖਦੇ ਹੋ? ਅੱਜ ਹਿਮਾਇਤ ਲਈ ਪਹੁੰਚ ਰਹੇ ਹੋ ਤੁਸੀਂ, ਫਿਰ ਗਲਤ ਬੰਦੇ ਦੀ ਹਿਮਾਇਤ ਕਰ ਰਹੇ ਹੋ ਇੱਥੇ ਆ ਕੇ?
ਨਹੀਂ, ਪਹਿਲੀ ਗੱਲ ਤਾਂ ਆਹ ਕਿ ਅਸੀਂ ਹਰਿਆਣੇ ਤੋਂ ਆਏ ਹਾਂ, ਤਾਂ ਉਹ ਸੋਨੀਪਤ ਤੋਂ ਆਏ ਨੇ ਸਾਡੇ ਨਾਲ, ਤੇ ਕੁਰੂਕਸ਼ੇਤਰ ਤੋਂ ਆਏ ਨੇ, ਹੁਣ ਪੰਚਕੂਲੇ ਤੋਂ ਆ ਰਹੀ ਹੈ, ਯਮੁਨਾ ਨਗਰ ਤੋਂ, ਕੈਥਲ ਤੋਂ, ਸਾਰੀ ਜਗ੍ਹਾ ਤੋਂ। ਪਹਿਲੀ ਗੱਲ ਤਾਂ ਜਿਹੜੀ ਸਾਡੀ Kulwinder Kaur ਭੈਣ ਹੈ, ਉਹ ਇਕੱਲੇ ਪੰਜਾਬ ਦੀ ਨਹੀਂ, ਸਮੁੱਚੇ ਦੇਸ਼ ਦੇ ਕਿਸਾਨਾਂ ਦੀ ਬੇਟੀ ਹੈ ਤੇ ਸਮੁੱਚੇ ਦੇਸ਼ ਦੀ ਬੇਟੀ ਹੈ ਕਿ ਉਹਨੇ ਜਿਹੜਾ ਉਹਦਾ ਉਹਦੇ ਹੱਕ ਦੇ ਲਈ ਉਹ ਉਹ ਜਿਹੜੇ ਉਹਦੇ ਨਾਲ ਬਦਤਮੀਜ਼ੀ ਕੀਤੀ ਗਈ, ਉਹਨਾਂ ਨੇ ਸਹੀ ਤਰੀਕੇ ਦੇ ਨਾਲ ਉਹਦਾ ਜਵਾਬ ਦਿੱਤਾ ਗਿਆ ਹੈਗਾ।
ਪਰ ਦੇਸ਼ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਅੱਜ ਦੇ ਜਿਹੜੇ ਹਾਲਾਤ ਨੇ, ਉਹ ਇੱਕ ਤਰ੍ਹਾਂ ਦਾ ਮਿਲੀਟੈਂਟੀ ਰੂਲ ਆ ਦੇਸ਼ ਦੇ ਵਿੱਚ। ਸਾਡੀਆਂ ਹਰਿਆਣੇ ਦੀਆਂ gold medalist, Olympic gold medalist ਕੁੜੀਆਂ ਸਾਕਸ਼ੀ ਮਲਿਕ, ਵਿਨੇਸ਼ ਫੋਗਾਟ ਨੂੰ ਸੜਕਾਂ ਦੇ ਉੱਪਰ ਪੁਲਿਸ ਤੋਂ ਵੱਲੋਂ ਤਸ਼ੱਦਦ ਕਰਕੇ ਕੁੱਟਿਆ ਗਿਆ, ਘੜੀਸਿਆ ਗਿਆ, ਮਾਰਿਆ ਗਿਆ।
ਜੀ
ਉਹਨਾਂ ਪੁਲਿਸ ਦੇ ਖਿਲਾਫ ਤਾਂ ਕੋਈ ਮੁਕੱਦਮਾ ਦਰਜ ਨਹੀਂ ਹੋਇਆ। ਪੰਜਾਬ ਦੀ ਪੁਲਿਸ ਹਰਿਆਣੇ ਦੀ ਪੁਲਿਸ ਦੇ ਖਿਲਾਫ ਜ਼ੀਰੋ ਐਫ ਆਈ ਆਰ ਦਰਜ ਕਰਦੀ ਆ।
ਬਿਲਕੁਲ।
ਤੇ ਸਾਡਾ ਮੁੰਡਾ ਨੌਜਵਾਨ ਸ਼ੁਭਕਰਨ ਸਿੰਘ ਗੋਲੀ ਦੇ ਨਾਲ ਮਾਰ ਕੇ ਸ਼ਹੀਦ ਕਰ ਦਿੱਤਾ ਜਾਂਦਾ, ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਮਤਲਬ ਕਿ ਜਿਹੜਾ ਕਾਨੂੰਨ ਹੈ ਉਹ ਆਮ ਲੋਕਾਂ ਦੇ ਲਈ ਹੋਰ ਤਰੀਕੇ ਦੇ ਨਾਲ ਕਰਨ ਦਾ ਦੋਹਰਾ ਕਾਨੂੰਨ ਹੈ, ਤੇ ਇੱਕ ਸੈਲੀਬ੍ਰਿਟੀ ਲਈ ਜਾਂ ਇੱਕ ਐਮਪੀ ਲਈ ਉਹ ਕਾਨੂੰਨ ਦੇ ਦਾਇਰੇ ਹੋਰ ਨੇ। ਇਹ ਗੱਲ ਨੂੰ ਆਪਾਂ ਨੂੰ ਸਮਝਣਾ ਪਊਗਾ ਕਿ ਦੇਸ਼ ਤੇ ਰਹੀ ਗੱਲ ਅੱਤਵਾਦੀ ਕਹਿਣਾ, ਖਾਲਿਸਤਾਨੀ ਕਹਿਣਾ, ਉਗਰਵਾਦੀ ਕਹਿਣਾ ਜਾਂ ਫਿਰ ਅਰਬਨ ਨਕਸਲੀ ਨਕਸਲਵਾਦੀ ਕਹਿਣਾ, ਵੀ ਜਿਹੜਾ ਵੀ ਇਸ ਦੇਸ਼ ਦੇ ਵਿੱਚ ਆਪਦੇ ਹੱਕਾਂ ਦੀ ਆਵਾਜ਼ ਬੁਲੰਦ ਕਰੂਗਾ, ਜਿਹੜਾ ਲੋਕਾਂ ਦੇ ਹੱਕਾਂ ਦੀ ਗੱਲ ਕਰੂਗਾ, ਜਿਹੜਾ ਵੱਧ ਅਧਿਕਾਰ ਦੀ ਗੱਲ ਕਰੂਗਾ, ਜਿਹੜਾ ਸਰਕਾਰ ਨੂੰ ਆਇਨਾ ਦਿਖਾਊਗਾ, ਜਿਹੜਾ ਸਵਾਲ ਪੁੱਛੂਗਾ, ਉਹਨੂੰ ਅੱਤਵਾਦੀ, ਉਹਨੂੰ ਖਾਲਿਸਤਾਨੀ ਕਿਹਾ ਜਾਂਦਾ ਰਹੂਗਾ, ਰਿਹਾ ਹੈ ਅੱਜ ਤੱਕ।
Kangna ਰਣੌਤ ਦੇ ਜਿਹੜੇ ਭੈਣ ਨੇ, ਉਹਨਾਂ ਨੇ ਵੀ ਟਵੀਟ ਕੀਤਾ, ਉਹਨਾਂ ਨੇ ਵੀ ਕਿਹਾ ਕਿ ਹੁਣ ਤਾਂ ਇਹਨਾਂ ਨੂੰ ਮੋਟੀ ਫੰਡਿੰਗ ਹੋਏਗੀ, ਕਹਿੰਦੇ ਹੁਣ ਮੋਟਾ ਪੈਸਾ ਆਏਗਾ, ਕਹਿੰਦੇ ਇਹਨਾਂ ਕੋਲ ਹੁਣ ਮੁੱਦਾ ਉੱਠ ਪਿਆ ਇਹਨਾਂ ਕੋਲ।
ਨਹੀਂ, ਪੈਸਾ ਸਾਡਾ, ਬੱਚੀ ਸਾਡੀ, ਪਰਿਵਾਰ ਸਾਡਾ, ਅਸੀਂ ਜੋ ਮਰਜ਼ੀ ਜੀਏ। ਇਹ ਗੱਲ ਕਹਿਣ ਤੇ ਕਹਿਣ ਦਾ ਕੀ ਗੱਲ ਹੈ ਵੀ ਤੁਹਾਨੂੰ ਮੋਟੀ ਫੰਡਿੰਗ ਆਈ ਹੈ, ਤੂੰ ਫਿਲਮਾਂ ਛੱਡ ਕੇ ਹਰ ਇੱਕ ਦੇ ਖਿਲਾਫ ਬਿਆਨ ਦਿੰਦੀ ਹੈ, ਤੂੰ ਆਪ ਦਾ ਕੈਰੀਅਰ ਛੱਡ ਕੇ ਰਾਜਨੀਤੀ ਤੇ ਚਲੀ ਗਈ, ਤੂੰ ਉਸ ਪਾਰਟੀ ਨੂੰ ਸਪੋਰਟ ਕਰ ਰਹੀ ਹੈ ਜਿਹੜੀ ਕਾਰਪੋਰੇਟ ਲੌਬੀ ਨੂੰ ਸਪੋਰਟ ਕਰਦੀ ਹੈ, ਜਿਹਦੇ ਤੇ ਹਜ਼ਾਰਾਂ ਆਰੋਪ ਨੇ। ਤੁਸੀਂ ਨਹੀਂ ਬੋਲੇ ਕਿ ਹਾਂ ਜਿਹੜਾ ਇਲੈਕਟ੍ਰੀਕਲ ਬੌਂਡ ਆ ਉਹਦੇ ਤੇ ਕੀ ਸੀਗਾ। ਤੁਸੀਂ ਦੱਸੋ ਵੀ ਪੰਦਰਾਂ ਲੱਖ ਰੁਪਏ ਖਾਤੇ 'ਚ ਕਿੱਥੋਂ ਦੇਣੇ ਸੀਗੇ। ਤੁਸੀਂ ਗੱਲ ਕਰਦੇ ਸੀਗੇ ਕਾਲਾ ਧਨ ਵਾਪਸ ਲਿਆਉਣ ਦੀ, ਉਹਦੇ ਤੇ ਕਿਉਂ ਨਹੀਂ ਬੋਲੇ? ਹੁਣ ਇਹ ਸਾਰੇ ਸ਼ਾਂਤੀ ਦੂਤ ਬਣ ਗਏ। ਪੰਤਾਲੀ ਸੌ ਅਥਰੂ ਗੈਸ ਦਾ ਗੋਲਾ ਚਲਾਇਆ ਗਿਆ ਤੇਰਾਂ ਤਰੀਕ ਨੂੰ, ਡੀਸੀ ਐਸਪੀ ਅੰਬਾਲੇ ਦਾ ਆਫੀਸ਼ੀਅਲੀ ਬਿਆਨ ਜਾਰੀ ਕਰਦਾ ਹੈ। ਤੀਹ ਹਜ਼ਾਰ ਰੁਪਇਆ ਗੋਲਾ, ਆਂਸੂ ਗੈਸ ਦਾ ਗੋਲਾ, ਰਬੜ ਬੁਲਟਾਂ ਮੰਗਾਈਆਂ ਜਾਂਦੀਆਂ ਨੇ ਕਿਸਾਨਾਂ ਦੇ ਉੱਪਰ ਚਲਾਉਣ ਵਾਸਤੇ। ਉਦੋਂ ਤੁਸੀਂ ਕਿੱਥੇ ਸੀਗੇ?
ਬਿਲਕੁਲ। ਇਹ Kangna ਰਣੌਤ ਨੇ ਇਹ ਵੀ ਕਿਹਾ ਕਿ ਕਿਸੇ ਦੇ ਸਰੀਰ ਨੂੰ ਛੂਹਣਾ ਜੇ ਅਪਰਾਧ ਹੈ, ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਨੇ, ਜੇ ਤੁਸੀਂ ਨਹੀਂ ਮੰਨਦੇ ਕਹਿੰਦੇ ਫਿਰ ਤਾਂ ਬਲਾਤਕਾਰ ਵੀ ਠੀਕ ਹੋ ਗਿਆ, ਕਿਸੇ ਨਾਲ ਕੋਈ ਮਾਰ ਦਿੱਤਾ ਉਹ ਵੀ ਠੀਕ ਹੋ ਗਿਆ, ਕਹਿੰਦੇ ਫਿਰ ਤਾਂ ਉਹ ਸਭ ਠੀਕ ਨੇ ਕਹਿੰਦੇ।
ਚਲੋ ਮੈਂ ਉਹਦੀ ਗੱਲ ਨਾਲ ਸਹਿਮਤ ਹੋ ਜਾਂਦਾ, ਪਰ ਕਿਸੇ ਨੂੰ ਕਿਸੇ ਦੇ ਆਰਡਰ ਦੇ ਉੱਪਰ ਗੋਲੀ ਮਾਰ ਦੇਣੀ, ਸਾਡਾ ਮੁੰਡਾ ਮਾਰਤਾ, ਸਾਡੇ ਮੁੰਡੇ ਦੀ ਅੱਖਾਂ ਕੱਢਤੀਆਂ, ਸਿੱਧੀਆਂ ਗੋਲੀਆਂ ਚਲਾਤੀਆਂ, ਉਹਨਾਂ ਦੇ ਵੀ ਫਿਰ ਮੋਦੀ ਦੇ ਐਫ ਆਈ ਆਰ ਬਣਦੀ ਹੈ ਨਹੀਂ ਬਣਦੀ ਹੈ? ਤੁਸੀਂ ਬਣਾਓ, ਕਰੋ ਕਰੋ ਐਫ ਆਈ ਆਰ, ਤੁਸੀਂ ਦੱਸੋ ਵੀ ਹਾਂ ਜ਼ਿੰਮੇਵਾਰੀ ਲਓ। ਤੁਸੀਂ ਵਾਅਦੇ ਕਰਕੇ ਮੁੱਕਰ ਗਏ, ਫਿਰ ਉਹ ਵੀ ਵਾਅਦਾ ਖਿਲਾਫੀ ਦਾ ਵੀ ਕੇਸ ਬਣਾਓ, ਉਹਦੇ ਤੋਂ ਚਾਰ ਸੌ ਵੀਹ ਦਾ ਕੇਸ ਬਣਾਓ। ਲੋਕਾਂ ਨੂੰ ਝੂਠ ਬੋਲਦਾ ਉਹ। ਸਾਰੀ ਤਰ੍ਹਾਂ ਦੇ ਕਾਨੂੰਨ ਦੇ ਦਾਇਰੇ ਨਾਲ ਸਾਨੂੰ ਸਿਖਾਓ। ਕਾਨੂੰਨ ਦੇ ਦਾਇਰੇ ਜਿਹੜੇ ਹੈਗੇ ਨੇ, ਪੰਜਾਬ ਗੌਰਮੈਂਟ ਤੋਂ ਹਰਿਆਣਾ ਗੌਰਮੈਂਟ ਨੇ ਤੁਸ਼ਾਰ ਮਹਿਤਾ ਦੀ ਉਹਨੇ ਪੁੱਛਿਆ ਵੀ ਤੁਸੀਂ ਬਾਰਡਰ ਲਾਏ ਹੋਏ ਨੇ, ਕਿਉਂ ਰੋਕਿਆ ਹੋਇਆ ਕਿਸਾਨਾਂ ਨੂੰ, ਤੁਸੀਂ ਕਿਉਂ ਇਹ ਜਿਹੜੀ ਮਾਹੌਲ ਤਿਆਰ ਕਰ ਰਹੇ ਹੋ। ਪੂਰੇ ਭਾਰਤ ਵਿੱਚੋਂ, ਪੰਜਾਬ ਦੇ ਵਿੱਚੋਂ ਸਭ ਤੋਂ ਸ਼ਾਂਤਮਈ ਢੰਗ ਦੇ ਨਾਲ ਚੋਣਾਂ ਹੋਈਆਂ ਨੇ। ਫਿਰ ਜਿਹੜਾ ਮਨੀਪੁਰ 'ਚ ਹੋਇਆ ਉਹਨੂੰ ਤੁਸੀਂ ਕੀ ਕਹੋਗੇ? ਤੀਹ ਲੱਖ ਮੁੰਡਾ ਤੁਸੀਂ ਅੱਤਵਾਦ ਦੇ ਨਾਂ ਤੋਂ ਜੰਮੂ ਕਸ਼ਮੀਰ 'ਚ ਮਾਰਤਾ, ਹਜ਼ਾਰਾਂ ਵਿਧਵਾ ਕਰਤੀਆਂ, ਰੇਪ ਕਰਤੇ, ਵੀਡੀਓ ਆ ਗਏ, ਤੁਹਾਡੇ ਮੰਦਰਾਂ ਦੇ ਵਿੱਚ ਪੁਜਾਰੀ ਫੜੇ ਗਏ ਨੇ, ਤੁਹਾਡੇ ਮਠਾਂ ਦੇ ਵਿੱਚ ਫੜੇ ਗਏ ਨੇ। ਤੁਸੀਂ ਉਹ ਗੱਲ ਕਰਦੇ ਹੋ ਵੀ ਹਾਂ ਛੂਹਣਾ ਤੇ ਇਹ ਗੱਲ, ਸਾਡੀ ਕੁੜੀਆਂ ਦੇ ਕੱਪੜੇ ਫਾੜਤੇ ਗਏ। ਉਹ ਬ੍ਰਿਜ ਭੂਸ਼ਣ ਨੂੰ ਤੁਸੀਂ ਜਾ ਕੇ ਉਹਦੇ ਬੇਟੇ ਨੂੰ ਟਿਕਟ ਦੇਤੀ। ਉਹ ਇੱਕ ਸੌ ਵੀਹ ਵੀਹ ਦਾ ਅਪਰਾਧੀ ਅਜੇ ਮਿਸ਼ਰਾ ਟੈਨੀ, ਕੋਰਟ ਨੇ ਅਪਰਾਧੀ ਸਾਬਤ ਕੀਤਾ ਹੋਇਆ ਸਪੈਸ਼ਲ ਸਿੱਟ ਨੇ, ਉਹਦੀ ਹਜੇ ਤੱਕ ਗ੍ਰਿਫਤਾਰੀ ਤੱਕ ਨਹੀਂ ਹੋਈ। ਸਾਡੀ ਕੁੜੀ ਨੂੰ ਤੁਸੀਂ ਅੰਦਰ ਡੱਕ ਰੱਖਿਆ, ਯਾਨੀ ਕਿ ਦੋਹਰਾ ਕਾਨੂੰਨ, ਉਹੀ ਦੋਹਰੇ ਮਾਪਦੰਡ। ਤੁਸੀਂ ਸੰਵਿਧਾਨ ਨੂੰ ਬਦਲਣ ਦੀ ਗੱਲ ਕਰਦੇ ਹੋ, ਤੁਸੀਂ ਸੰਵਿਧਾਨ ਨੂੰ ਤੋੜਨ ਦੀ ਗੱਲ ਕਰਕੇ ਵੋਟਾਂ ਮੰਗ ਰਹੇ ਹੋ, ਉਹ ਨਹੀਂ ਹੈਗਾ ਅਪਰਾਧ?
ਤੁਹਾਨੂੰ ਕੀ ਲੱਗਦਾ ਹੁਣ ਫਿਰ ਰਣਨੀਤੀ ਕੀ ਹੋਏਗੀ? ਅੱਜ ਮੋਦੀ ਸਾਹਿਬ ਹੋਰੀ ਵੀ ਸਹੁੰ ਚੁੱਕ ਲੈਣਗੇ, ਪ੍ਰਧਾਨ ਮੰਤਰੀ ਬਣ ਜਾਣਗੇ, ਫਿਰ ਤੁਹਾਨੂੰ ਉਮੀਦ ਹੈ ਜਿਹੜੀਆਂ ਚੀਜ਼ਾਂ ਦੇ ਲਈ ਖਨੌਰੀ ਬਾਰਡਰ, ਸਿੰਘੂ ਬਾਰਡਰ ਤੇ ਬੈਠੇ ਹੋਏ ਹੋ, ਸ਼ੰਭੂ ਬਾਰਡਰ ਤੇ, ਉਹ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ ਜਾਂ ਇਸ ਚੀਜ਼ ਦਾ ਵੀ ਜਸਟਿਸ ਮਿਲ ਜਾਏਗਾ ਸਾਰੀਆਂ ਚੀਜ਼ਾਂ ਨੂੰ ਲੈ ਕੇ?
ਅਸੀਂ ਆਪਦੀ ਆਵਾਜ਼ ਬੁਲੰਦ ਕਰਨ ਆਏ ਹਾਂ, ਅਸੀਂ ਆਪਦੀ ਗੁੱਡੀ ਦੇ ਨਾਲ, ਉਹਦੇ ਪਰਿਵਾਰ ਦੇ ਨਾਲ ਡਟ ਕੇ ਖੜੇ ਹੋਏ ਹਾਂ ਤੇ ਇੱਕ ਸੌ ਅਠਾਰਾਂ ਦਿਨ ਹੋ ਗਏ ਨੇ ਲਗਾਤਾਰ ਮੋਰਚੇ ਨੂੰ ਚੱਲਦੇ ਹੋਏ।
ਬਿਲਕੁਲ।
ਵੀ ਜਿਹੜੇ ਲੋਕੀ ਇਹ ਗੱਲ ਕਰਨੀ ਬੰਦ ਕਰ ਗਏ ਸੀਗੇ ਕਿ ਮੋਰਚਾ ਹੈਗਾ ਨਹੀਂ ਹੈ, ਅੱਜ ਉਹ ਫੇਰ ਮੋਰਚੇ ਦੀ ਹਮਾਇਤ ਦੇ ਵਿੱਚ ਨਾਲ ਖੜੇ ਨੇ, ਪੂਰੇ ਪਰਿਵਾਰ ਖੜੇ ਨੇ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਜਿਹੜੀ ਐਮਐਸਪੀ ਦੀ ਲੜਾਈ, ਉਹ ਛੋਟੀ ਲੜਾਈ ਨਹੀਂ ਹੈਗੀ। ਮੋਦੀ ਉੱਧਰ ਸਹੁੰ ਚੁੱਕ ਰਿਹਾ ਹੈ, ਅਸੀਂ ਇੱਧਰ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਚੱਲੇ ਹੋਏ ਹਾਂ। ਨਾ ਮੁੜਨਾ ਅਸੀਂ ਹੈਗਾ ਬਿਨਾਂ ਹੱਕ ਲਏ ਤੇ ਨਾ ਮੁੜਾਂਗੇ ਤੇ ਨਾ ਹੀ ਕਦੇ ਮੁੜੇ ਹਾਂ।
ਜੀ, ਬਹੁਤ ਸ਼ੁਕਰੀਆ। ਤੇਜਵੀਰ ਜੀ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਅੱਜ ਇਹ ਪ੍ਰਦਰਸ਼ਨ ਹੋਣਾ ਹੈ ਉਸ ਨੂੰ ਲੈ ਕੇ ਤਿਆਰੀ ਕਰ ਲਈ ਗਈ ਹੈ। ਕਿਸਾਨ ਦੂਰ ਦਰਾਡੇ ਤੋਂ ਪਹੁੰਚ ਰਹੇ ਨੇ, ਹਰਿਆਣੇ ਤੋਂ ਕਿਸਾਨ, ਕੁਰੂਕਸ਼ੇਤਰਾ ਤੋਂ, ਜੀਂਦ ਤੋਂ, ਵੱਖਰੀਆਂ ਵੱਖਰੀਆਂ ਥਾਵਾਂ ਤੋਂ ਪੰਜਾਬ ਦਾ ਕਿਸਾਨ ਵੀ ਪਹੁੰਚ ਰਿਹਾ ਹੈ ਕਿ ਜੋ ਸਾਡੀ ਧੀ ਦੇ ਨਾਲ ਹੋਇਆ, ਜੋ ਇਹ ਚੀਜ਼ਾਂ ਹੋਈਆਂ ਨੇ, ਅਸੀਂ ਇਨਸਾਫ ਲੈ ਕੇ ਹਟਾਂਗੇ। ਜੇ ਨਹੀਂ ਦਿੱਤਾ ਜਾਂਦਾ ਤਾਂ ਇਸੇ ਤਰ੍ਹਾਂ ਦੇ ਜਿਹੜੇ ਪ੍ਰਦਰਸ਼ਨ ਚੱਲਦੇ ਰਹਿਣਗੇ।